ਠੇਕੇਦਾਰ ਸਿੰਘ ਨੂੰ ਮੁਰਦਾ ਅਮਨ ਮੁਰਦਾ ਅਮਨ ਮੁਰਦਾ ਅਮਨ ਜਿਹੜਾ ਪ੍ਰੋਟੈਸਟ ਹੋ ਰਿਹਾ ਜੀ ਇਹ ਠੇਕੇਦਾਰ ਦੀਆਂ ਨਾਕਾਮੀਆਂ ਚਾ ਸਾਡੇ ਡਿਪਾਰਟਮੈਂਟ ਦੇ ਚ ਸਰਕਾਰ ਦੀਆਂ ਨਾਕਾਮੀਆਂ ਕਰਕੇ ਹੋ ਰਿਹਾ ਵਾ ਤੁਹਾਨੂੰ ਮੈਸੇਜ ਵੀ ਵਾਰ-ਵਾਰ ਆ ਰਹੇ ਆ ਵੀ ਆਪਣਾ ਜਿਹੜਾ ਐਸਆਈ ਦੇ ਪੈਸੇ ਆ ਈਪੀਐਫ ਦੇ ਪੈਸੇ ਆਪਣੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਾਓ ਪਰ ਸਰਕਾਰ ਤੇ ਸਾਡੀ ਜਿਹੜੀ ਮੈਨੇਜਮੈਂਟ ਆ ਉਹਨੇ ਇਸ ਗੱਲ ਕੋਈ ਧਿਆਨ ਨਹੀਂ ਦਿੱਤਾ ਕਿਹੜੀ ਸਰਕਾਰ ਸਾਨੂੰ ਕਹਿੰਦੀ ਸੀ ਤੇ ਸਾਡੇ ਅਨਸਾਰ ਜਦੋਂ ਆਪ ਸਰਕਾਰ ਹੋਂਦੇ ਵਿੱਚ ਆਊਗੀ ਤੇ ਆਉਂਦਿਆਂ ਜਿਹੜੇ ਠੇਕੇਦਾਰ ਤੇ ਵਿਚੋਲੀਏ ਬਾਹਰ ਕਰ ਦਿੱਤੇ ਜਾਣਗੇ ਪਰ ਹੋਇਆ ਉਸਦੇ ਉਲਟ ਆ ਜੀ ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਇੱਕ ਠੇਕੇਦਾਰ ਸੀ ਜਦੋਂ ਆਪ ਸਰਕਾਰ ਹੋਂਦੇ ਵਿੱਚ ਆਈ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਪੁੱਲਰ ਹੋਂਦੇ ਵਿੱਚ ਆਏ ਤਾਂ ਠੇਕੇਦਾਰ ਵਧ ਕੇ ਸਾਡੇ ਇੱਕ ਤੋਂ ਦੋ ਹੋ ਗਏ ਤੇ ਉਸ ਤੋਂ ਬਾਅਦ ਹੱਦ ਉਦੋਂ ਹੋਈ ਆ ਜਦੋਂ ਸਾਡਾ ਕਰੋੜਾਂ ਰੁਪਿਆ ਠੇਕੇਦਾਰ ਨੱਪੀ ਬੈਠਾ ਤੇ ਸਾਡੀ ਸਰਕਾਰ ਕੋਮਕਮ ਦੀ ਨੀਂਦ ਸੁੱਤੀ ਆ ਤਨਖਾਹ ਬਦਲੇ ਅਸੀਂ ਆਪਣੇ ਪਰਿਵਾਰਾਂ ਦੀ ਰੋਜੀ ਰੋਟੀ ਵਾਸਤੇ ਜਿਹੜਾ ਰੋਡਾਂ ਦੇ ਉੱਤੇ ਦਿਨ ਰਾਤ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਡਿਊਟੀ ਕਰਦੇ ਆਂ ਤੇ ਸਾਨੂੰ ਜੇ ਤਨਖਾਹ ਹੀ ਨਹੀਂ ਮਿਲਣੀ ਤੇ ਅਸੀਂ ਇਹਦੀ ਸਿੱਧੀ ਦੇ ਸਿੱਧੀ ਜ਼ਿੰਮੇਵਾਰੀ ਜਿਹੜੀ ਆਪਣੀ ਪੰਜਾਬ ਸਰਕਾਰ ਦੀ ਨਿਖੇਦੀ ਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਰਉਂਦੇ ਆਂ ਮੈਂ ਪੰਜਾਬ ਰੋਡਵੇ ਪੰਨਪਾਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਅੰਮ੍ਰਿਤਸਰ ਬੰਦ ਤੋਂ ਦੀਪੂ ਪ੍ਰਧਾਨ ਹੀਰਾ ਸਿੰਘ ਕੀ ਲੋੜ ਤੇ ਕੀ ਸੜਕਾਂ ਦੇ ਉੱਤਰ ਜਿਹੜੀ ਲੋੜ ਆ ਜੀ ਲੋੜ ਜਿਹੜੀ ਸਾਡੀ ਅੱਜ ਜਿਹੜਾ ਪ੍ਰੋਟੈਸਟ ਹੋ ਰਿਹਾ ਜੀ ਇਹ ਠੇਕੇਦਾਰ ਦੀਆਂ ਨਾਕਾਮੀਆਂ ਚਾ ਸਾਡੇ ਡਿਪਾਰਟਮੈਂਟ ਦੇ ਚ ਸਰਕਾਰ ਦੀਆਂ ਨਾਕਾਮੀਆਂ ਕਰਕੇ ਹੋ ਰਿਹਾ ਵਾ ਜਿਹੜੀ ਜਨਤਾ ਨੂੰ ਖਜਲਖੁਆਰੀ ਵੀ ਕੀਤੀ ਜਾ ਰਹੀ ਹੈ ਸਾਡੀ ਸਰਕਾਰ ਤੇ ਸਾਡੀ ਮੈਨੇਜਮੈਂਟ ਦੀ ਖਜਲਖੁਆਰੀ ਆ ਕਿਉਂਕਿ ਅਸੀਂ ਇੱਕ ਮਹੀਨਾ ਪਹਿਲਾਂ ਹੀ ਨੋਟਿਸ ਜਿਹੜਾ ਡਾਇਰੈਕਟਰ ਸਟੇਟ ਟਰਾਂਸਪੋਰਟ ਦੇ ਨਾਲ ਮੀਟਿੰਗ ਵੀ ਕਰ ਚੁੱਕੇ ਸਾਂ ਵੀ ਠੇਕੇਦਾਰ ਵੱਲੋਂ ਜਿਹੜਾ ਸਾਡਾ EPF ਦੇ ESIC ਦੇ ਪੈਸੇ ਸਾਡੇ ਅਕਾਊਂਟ ਦੇ ਵਿੱਚ ਨਹੀਂ ਪਾਏ ਜਾ ਰਹੇ ਜਿਸ ਦੌਰਾਨ ਸਾਡੇ ਮੁਲਾਜ਼ਮਾਂ ਨੂੰ ਸਹੂਲਤਾਂ ਮਿਲਣੀਆਂ ਜਿਹੜੀਆਂ ਉਹ ਵਾਂਝੀਆਂ ਹੋ ਗਈ ਜਿਮਾ ਕਰਾਉ ਪਰ ਸਰਕਾਰ ਤੇ ਸਾਡੀ ਜਿਹੜੀ ਮੈਨੇਜਮੈਂਟ ਆ ਉਹਨੇ ਇਸ ਵਾਰ ਕੋਈ ਧਿਆਨ ਨਹੀਂ ਦਿੱਤਾ ਫਿਰ ਅਸੀਂ ਆਰ ਕੇ 19 ਤਰੀਕ ਨੂੰ ਜਿਹੜਾ ਬੰਦ ਦਾ ਐਲਾਨ ਕੀਤਾ ਵੀ 18 ਤਰੀਕ ਤੱਕ ਸਾਡੇ ਖਾਤਿਆਂ ਦੇ ਵਿੱਚ ਜਿਹੜੀ ਤਨਖਾਹ ਪੰਜ ਇਹ 6 ਤਰੀਕ ਨੂੰ ਆ ਜਾਂਦੀ ਸੀ ਅੱਜ 19 ਤਰੀਕ ਹੋਣ ਦੇ ਬਾਵਜੂਦ ਵੀ ਉਹ ਤਨਖਾਹ ਸਾਡੇ ਖਾਤਿਆਂ ਦੇ ਵਿੱਚ ਨਹੀਂ ਆਈ ਉਸੇ ਰਾਸ ਦੇ ਵਿੱਚ ਸਰਕਾਰ ਨਹੀਂ ਹੋ ਲੱਗ ਰਿਹਾ ਜੀ ਸਰਕਾਰ ਦੀਆਂ ਨਿਕਾਮੀਆਂ ਲੱਗ ਰਹੀਆਂ ਸਾਨੂੰ ਸਿੱਧੀਆਂ ਸਿੱਧੀਆਂ ਜਿਹੜੀ ਸਰਕਾਰ ਸਾਨੂੰ ਕਹਿੰਦੀ ਸੀ ਕਿ ਸਾਡੇ ਅਨਸਾਰ ਜਦੋਂ ਆਪ ਸਰਕਾਰ ਹੋਂਦੇ ਵਿੱਚ ਆਊਗੀ ਤੇ ਆਉਂਦਿਆਂ ਜਿਹੜੇ ਠੇਕੇਦਾਰ ਤੇ ਵਿਚੋਲੀਏ ਬਾਹਰ ਕਰ ਦਿੱਤੇ ਜਾਣਗੇ ਪਰ ਹੋਇਆ ਉਸਦੇ ਉਲਟ ਆ ਜੀ ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਇੱਕ ਠੇਕੇਦਾਰ ਸੀ ਜਦੋਂ ਆਪ ਸਰਕਾਰ ਹੋਂਦੇ ਵਿੱਚ ਆਈ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਪੁੱਲਰ ਹੋਂਦੇ ਵਿੱਚ ਆਏ ਤਾਂ ਠੇਕੇਦਾਰ ਵੱਧ ਕੇ ਸਾਡੇ ਇੱਕ ਤੋਂ ਦੋ ਹੋ ਗਏ ਤੇ ਉਸ ਤੋਂ ਬਾਅਦ ਹਾਦੋਂ ਤੋਂ ਹੋਈ ਆ ਜਦੋਂ ਸਾਡਾ ਕਰੋੜਾਂ ਰੁਪਇਆ ਠੇਕੇਦਾਰ ਨੱਪੀ ਬੈਠਾ ਤੇ ਸਾਡੀ ਸਰਕਾਰ ਕੋਮ ਕਰਨ ਦੀ ਨੀਂਦ ਸੁੱਤੀ ਆ ਤੇ ਨਾ ਸਾਡੀ ਮੈਨੇਜਮੈਂਟ ਕੋਈ ਹੱਲ ਕਰ ਰਹੀ ਆ ਤੇ ਨਾ ਸਰਕਾਰ ਕਰ ਰਹੀ ਆ ਆਖਰਕਾਰ ਸਾਨੂੰ ਛੜਕਾਂ ਤੇ ਆਉਣਾ ਪਿਆ ਅਸੀਂ ਪਬਲਿਕ ਤੋਂ ਵੀ ਆਸ ਕਰਦੇ ਹਾਂ ਉਮੀਦ ਕਰਦੇ ਹਾਂ ਕਿ ਸਾਡਾ ਸਹਿਯੋਗ ਕਰੋ ਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਠੇਕੇਦਾਰ ਵਿਚੋਲੀਓ ਬਾਹਰ ਕੱਢ ਕੇ ਸਰਕਾਰ ਸਾਨੂੰ ਸਿੱਧੀਆਂ ਤਨਖਾਹਾਂ ਜਾਰੀ ਕਰੇ ਜਿਹੜੀ ਪਬਲਿਕ ਖਰਾਬ ਹੋ ਰਹੀ ਉਹਦੇ ਜ਼ਿੰਮੇਵਾਰ ਹੋ ਜਿਹੜੀ ਪਬਲਿਕ ਖਰਾਬ ਹੋ ਰਹੀ ਆ ਪਹਿਲੀ ਗੱਲ ਤੇ ਅਸੀਂ ਪਬਲਿਕ ਤੋਂ ਮਾਫੀ ਮੰਗਦੇ ਆ ਕਿਉਂਕਿ ਸਾਡੇ ਕਰ ਦਿੰਦਾ ਸਾਡਾ ਡਿਪਾਰਟਮੈਂਟ ਉਹਨੂੰ ਬਲੈਕਲਿਸਟ ਕਰ ਦਿੰਦਾ ਤੇ ਜਿਹੜੇ ਮੁਲਾਜ਼ਮ ਨੂੰ ਤਨਖਾਹੀ ਨਹੀਂ ਮਿਲਣੀ ਉਹਨੇ ਕੰਮ ਕਰਕੇ ਕੀ ਕਰਨਾ ਤਨਖਾਹ ਬਦਲੇ ਅਸੀਂ ਆਪਣੇ ਪਰਿਵਾਰਾਂ ਦੀ ਰੋਜੀ ਰੋਟੀ ਵਾਸਤੇ ਜਿਹੜਾ ਰੋਡਾਂ ਦੇ ਉੱਤੇ ਦਿਨ ਰਾਤ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਡਿਊਟੀ ਕਰਦੇ ਆਂ ਤੇ ਸਾਨੂੰ ਜੇ ਤਨਖਾਹ ਹੀ ਨਹੀਂ ਮਿਲਣੀ ਤੇ ਅਸੀਂ ਇਹਦੀ ਸਿੱਧੀ ਦੇ ਸਿੱਧੀ ਜ਼ਿੰਮੇਵਾਰੀ ਜਿਹੜੀ ਆਪਣੀ ਪੰਜਾਬ ਸਰਕਾਰ ਦੀ ਨਿਖੇਦੀ ਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਰਾਉਂਦੇ ਆਂ ਜਿਹੜੇ ਇਸ ਜੀਤੇ ਐਕਸ਼ਨ ਨਹੀਂ ਕਰ ਰਹੇ ਅਗਲਾ ਐਕਸ਼ਨ ਕੀ ਹੋਵੇਗਾ ਅਗਲਾ ਐਕਸ਼ਨ ਸਾਡਾ ਇਹ ਆ ਜੀ ਜੇ ਸਾਡੀਆਂ ਤਨਖਾਹਾਂ ਅੱਜ ਜਾਰੀ ਹੋ ਜਾਂਦੀਆਂ 2:30 ਵਜੇ ਸਾਡੀ ਮੈਨੇਜਮੈਂਟ ਦੇ ਨਾਲ ਮੀਟਿੰਗ ਆ ਸਾਡੇ ਜੋ ਜਿਹੜੇ ਯੂਨੀਅਨ ਦੇ ਨੁਮਾਇੰਦੇ ਆ ਪਹੁੰਚ ਚੁੱਕੇ ਆ ਜੇ ਜੇ ਮੀਟਿੰਗ ਦੇ ਵਿੱਚ ਟਾਈ ਡੀਪੂ ਬੰਦ ਕਰਕੇ ਰੋਡ ਬੰਦ ਕਰਾਂਗੇ ਰੋਡ ਬੰਦ ਕਰਨ ਤੋਂ ਬਾਅਦ ਫਾਂਪਨ ਮੰਤਰੀ ਦਾ ਘਰਾਓ ਚਾ ਸੀਐਮ ਦਾ ਘਰਾਓ ਕੀਤਾ ਜਾਊਗਾ ਜੀ ਮੈਂ ਸੂਬਾ ਜੁਆਇੰਟ ਸਕਟਰ ਜੋਜ ਸਿੰਘ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਆ ਇਹ ਪੰਜਾਬ ਦੇ ਸਟੇਟ ਬਾਡੀ ਦੇ ਆਪਣਾ ਹੁਕਮਾਂ ਦੇ ਅੰਦਾਜ਼ ਅਨਸਾਰ 18 ਡੀਪੂਆਂ ਦੇ ਵਿੱਚ ਹੋ ਰਿਹਾ ਕਿਉਂਕਿ ਇਹ ਲਗਾਤਾਰ ਮੀਟਿੰਗਾਂ ਸਾਡੀਆਂ ਜਿਹੜੀਆਂ ਉਹ ਮੈਨੇਜਮੈਂਟ ਰਾਂ ਹੁੰਦੀਆਂ ਤੇ ਮੀਟਿੰਗਾਂ ਦਾ ਜਿਹੜਾ ਸਿੱਟਾ ਉਹ ਬਿਲਕੁਲ ਜ਼ੀਰੋ ਨਿਕਲਦਾ ਕਿਉਂਕਿ ਠੇਕੇਦਾਰ ਦੀ ਜਿਹੜੀ ਆਪਣਾ ਇਹ ਵੀ ਅੱਜ ਦੀ ਜਿਹੜੀ ਹੜਤਾਲ ਆ ਇਦੀ ਵਜਾ ਵੀ ਠੇਕੇਦਾਰ ਆ ਠੇਕੇਦਾਰ ਵਰਕਰਾਂ ਦੀ ਲੁੱਟ ਕਰ ਰਿਹਾ ਵਾ ਜਿੱਦਾਂ 3 ਮਹੀਨੇ ਦਾ ਸਾਡਾ EPF ਤੇ ESI ਦਾ ਪੈਸਾ ਹੀ ਨਹੀਂ ਉਹਨੇ ਡਿਪਾਰਟਮੈਂਟ ਨਾਲ ਜਮ੍ਹਾਂ ਕਰਵਾਇਆ ਤੇ ਜਿਹਦੇ ਕਾਰਨ ਜਰੀਆ ਉਹ ਵਰਕਰਾਂ ਨੂੰ ਇਹ EPF ਦੇ ਜਰੀਆ ਉਹ ਉਹਨਾਂ ਦੇ ਖਾਤੇ ਬੰਦ ਅਕਾਊਂਟ ਬੰਦ ਹੋ ਜਣੇ ਆ ਇਹ ਕਰਕੇ ਜਿਹੜੀ ਤਨਖਾਹ ਵੀ ਅੱਜ ਜਰੀਆ ਉਹਦੇ ਵਜਾ ਨਾਲ 19 ਤਰੀਕ ਹੋ ਚੁੱਕੀ ਆ ਜਦੋਂ ਕਿ ਸਾਡੀ ਜਰੀ ਤਨਖਾਹ ਉਹ 7 ਤਰੀਕ ਨੂੰ ਪਾਉਣੀ ਬੰਦੀ ਆ ਤੇ ਜਿਸਦੇ ਰੋਸ ਵਜੋਂ ਜਿਹੜਾ ਅੱਜ 18 ਦੀਪਾਂ ਦੇ ਵਿੱਚ ਠੇਕੇਦਾਰ ਦੇ ਵਿਰੁੱਧ ਤੇ ਇਹ ਪੰਜਾਬ ਸਰਕਾਰ ਦੇ ਵਿਰੁੱਧ ਜਿਹੜਾ ਸਾਡਾ ਅੱਜ ਦਾ ਪ੍ਰੋਟੈਸਟ ਜਿਹੜੇ ਸਰਕਾਰ ਬਣੀ ਬੜੇ ਵਾਅਦੇ ਕੀਤੇ ਸੀ ਤੁਹਾਡੇ ਨਾਲ ਹਰਾ ਪੈਣ ਚੱਲੇਗਾ ਮੁਲਾਜ਼ਮਾਂ ਨੂੰ ਹੱਕ ਦੇਣ ਲਈ ਇਸ ਤਰ੍ਹਾਂ ਤਾਂ ਨਹੀਂ ਰਹਾਂਗੇ ਜੀ ਬਿਲਕੁਲ ਜੀ ਉਹ ਕੋਈ ਚੀਜ਼ ਨਜ਼ਰ ਨਹੀਂ ਆਈ ਜਿਹੜੀ ਆਪਣੇ ਸੀਐਮ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਮੁਲਾਜ਼ਮਾਂ ਦੇ ਉੱਤੇ ਜਿਹੜਾ ਉਹ ਸਾਡਾ ਹਰਾ ਪੈਣ ਚੱਲੂਗਾ ਤੇ ਜਿਹੜੇ ਵਿਚੋਲੇ ਆ ਵਿਚੋਲੇ ਦੇ ਵਿੱਚ ਆਪਣੇ ਵਿਭਾਗਾਂ ਦੇ ਵਿੱਚ ਠੇਕੇਦਾਰ ਉਹਨਾਂ ਨੂੰ ਬਾਹਰ ਕੀਤਾ ਜਾਊਗਾ ਪਰ ਉਹਨਾਂ ਨੂੰ ਬਾਹਰ ਕਰਨ ਦੀ ਬਜਾਏ ਉਹਨਾਂ ਨੂੰ ਜਿਹੜੇ ਆ ਉਹ ਗੱਫੇ ਦਿੱਤੇ ਜਾ ਰਹੇ ਆ ਉਹ ਕਿਸੇ ਵੀ ਰੂਪ ਵਿੱਚ ਉਹਨਾਂ ਨੂੰ ਖੁੱਲ੍ਹ ਦਿੱਤੀ ਆ ਵੀ ਤੁਸੀਂ ਜਿੰਨੀ ਮਰਜ਼ੀ ਲੁੱਟ ਕਰੋ ਕਿਉਂਕਿ 3 ਮਹੀਨੇ ਦਾ ਈਪੀਐਫ ਤੇ ਈਐਸਆਈ ਦਾ ਪੈਸਾ ਜਮ੍ਹਾਂ ਨਾ ਕਰਾਉਣਾ ਉਹ ਕਿੱਡੀ ਵੱਡੀ ਉਹਦੀ ਲਾਪਰਵਾਹੀ ਆ ਤੇ ਸਰਕਾਰ ਦੀ ਵੀ ਲਾਪਰਵਾਹੀ ਆ ਜਿਹੜੇ ਇਹੋ ਜਿਹੇ ਠੇਕੇਦਾਰ ਆ ਉਹਨਾਂ ਦੇ ਉੱਤੇ ਕਿਉਂ ਨਹੀਂ ਸਿਕੰਜਾ ਕੱਸਦੀ ਸਰਕਾਰ ਕਿਉਂ ਨਹੀਂ ਉਹਨਾਂ ਨੂੰ ਬਲੈਕਲਿਸਟ ਕਰਦੀ ਜਾਂ ਉਹਨਾਂ ਦੇ ਕਿਉਂ ਨਹੀਂ ਪਰਚੇ ਹੁੰਦੇ ਤੇ ਜਿਹੜੇ ਆਮ ਵਰਕਰ ਆ ਉਹਨਾਂ ਦੇ ਜ਼ਰੀਏ ਲੁੱਟ ਹੋ ਰਹੀ ਆ ਇਹ ਕਰਕੇ ਮੈਂ ਕਹਿੰਦਾ ਕਿ ਇਹ ਸਰਕਾਰ ਦੀ ਵੀ ਬੜੀ ਵੱਡੀ ਨਲਾਕੀ ਆ ਇਹਦੇ ਵਿੱਚ ਕਿੰਨੀ ਅੱਜ ਦੁਨੀਆ ਖੱਜਲ ਖਰਾਬ ਹੋਣੀ ਆ ਵਰਕਰ ਜਿਹੜੇ ਅੱਜ ਨਹੀਂ ਗਰਮੀ ਅੱਧ ਦੀ ਗਰਮੀ ਵਿੱਚ ਗੇਟਾਂ ਤੇ ਬੈਠੇ ਆ ਤੇ ਇਹਦੀ ਜ਼ਿੰਮੇਵਾਰ ਫਿਰ ਪੰਜਾਬ ਸਰਕਾਰ ਹੀ ਆ ਤੇ ਜਾਂ ਫਿਰ ਉਹ ਠੇਕੇਦਾਰ